ਆ ਜਾ ਬਖਤੌਰ ਯਾਰ, ਪਹਿਰੇ ਦੀ ਵਾਰੀ ਆਪਣੀ ਅੱਜ।
ਅੱਜ ਆਪਾਂ ਦੋਨਾਂ ਦੀ ਰਾਤੀ ਹੋਈ।
ਆਪਣੀ ਡਿਊਟੀ, ਆ ਜਾ। ਅੱਡੇ ਤੇ ਚੱਲ ਗਏ ਯਾਰ।
ਅੱਡੇ 'ਚ ਹੀ ਜਾਣਾ ਪਊ।
ਆ ਜਾ ਅੱਡੇ ਤੇ, ਆਪਾਂ ਬੈਠ ਗਏ, ਨਿਗਰਾਨੀ ਰੱਖਣੀ ਆਏ ਗਏ ਦੀ।
ਕੀ ਜਨਾਨੀ?
ਨਾ ਨਾ, ਨਿਗਰਾਨੀ, ਨਿਗਰਾਨੀ ਬਈ, ਨਿਗਾਹਬਾਨੀ। ਕੋਈ ਗੈਰ ਬੰਦਾ ਆਉਂਦਾ ਨਾ ਪਿੰਡ 'ਚ, ਕੱਲ ਨੂੰ ਚੋਰੀ ਹੁੰਦੀ ਆ, ਨਾਂ ਆਪਣਾ ਪਊ ਵੀ ਪਹਿਰੇ ਤੇ ਰਾਤ ਮੁਕੰਦ ਤੇ ਬਖਤੌਰ ਸੀਗੇ।
ਅੱਛਾ। ਕਾਲੇ ਕੱਛਾਂ ਨੇ ਆਉਂਦੇ ਆ ਪਿੰਡ।
ਨਿਗਾਹ ਰੱਖੀ ਗੌਰ ਨਾਲ ਮਾੜਾ ਮੋਟਾ, ਚੰਗਾ। ਆ ਜਾ, ਆ ਗਿਆ ਯਾਰ, ਅੱਡੇ ਤੇ ਬਸ ਚੱਲ ਗਏ।
ਹਾਂ, ਬੋਲੀ ਤੇਰੀ ਪਹਿਲੇ ਹੀ ਜਾਂਦੀ ਆ, ਬਾਜ ਆਈ ਜਾਂਦੀ ਘਰੋਂ।
ਕਿਵੇਂ? ਨਾ ਨਾ, ਆ ਜਾ। ਦਾਰੂ ਦੂਰੂ ਤਾਂ ਨਹੀਂ ਪੀ ਫਿਰਦਾ ਹੋਇਆ, ਇਹ ਗੱਲਾਂ ਕਰ।
ਅੱਜ ਮੇਰੀ ਪੀਤੀ ਆ, ਹੋਰ ਮੈਂ ਜਾਗਦਾ ਰਹੂੰ।
ਆ ਜਾਗਦਾ ਰਹੀ, ਨਿਗਾਹ ਰੱਖੀ ਚੰਗਾ।
ਬਾਈ ਅੱਡੇ ਤੇ
ਨਾ ਜਾਣੀਏ ਕੋਈ ਲਟੇਰਾ ਪੈ ਗਿਆ, ਭੈਣ ਚੋਦਾ ਲੈ ਜੂ ਲੁੱਟ ਕੇ ਪਿੰਡ ਨੂੰ।
ਹੈਗਾ ਮੇਰੇ ਕੋਲੇ।
ਐਂ ਕਰ, ਇੱਥੇ ਤਾਂ ਚੰਬਾ ਇੱਥੇ ਬਹਿ ਚੱਲ ਯਾਰ।
ਹਾਂ,
ਕੋਈ ਆਉਂਦਾ ਜਾਂਦਾ ਰੋਕਣਾ ਤੂੰ
ਉਹ ਆ ਗਿਆ ਇੱਕ ਤਾਂ।
ਨਾ।
ਹੈਂ,
ਪਿੰਡ ਦਾ ਇਸ ਵੇਲੇ ਨਹੀਂ, 11 ਵਜੇ ਤੋਂ ਬਾਅਦ ਰੋਕਣਾ।
11 ਵਜੇ ਬਾਅਦ
11 ਤੋਂ ਬਾਅਦ, 11 ਵਜੇ ਤੋਂ, 11 ਵਜੇ ਤੋਂ ਬਾਅਦ ਰੋਕਣਾ ਚੰਗਾ। ਕੋਈ ਆਇਆ ਗਿਆ ਤੇਰਾ ਤਾਂ ਕੋਈ ਐਂ ਕਰੋ।
ਗੱਡੀਆਂ ਵੱਡੀਆਂ।
ਓਏ ਬਖਤੌਰ, ਅਸਲਾ ਲਿਆਇਆ ਕੋਈ ਮਾੜਾ ਮੋਟਾ?
ਹੂੰ, ਹੈਗਾ ਮੇਰੇ ਕੋਲੇ।
ਹਾਂ, ਆਪਣਾ ਪਿਸਟਲ ਕੋਲੇ ਰੱਖਿਆ? ਹਾਂ, ਮਾਰੀ ਨਾ ਕਿਸੇ ਦੇ ਚੰਗਾ, ਉਹ ਡਰਾਉਣਾ ਪਰੇ ਖੜ ਲੈ ਯਾਰ, ਚੱਲ ਗਿਆ ਫੇਰ ਯਾਰ।
ਜੇ ਬੱਚਾ ਚੂਹੇ ਦਾ ਬੱਚਾ। ਚੱਲ
ਗਿੱਜੇ ਚ ਪਾ ਲੈ।
ਹਮ ਇੱਥੇ ਪੰਮ।
ਤਾਂ ਚੱਲ ਜੂ ਮੇਰਾ ਬੈਰੀਆ, ਸਾਈਡ ਤੇ ਪਾ ਗੋਲੀ, ਥੱਲੇ ਤਾਂ ਲੰਘ ਜੂ। ਅੱਛਾ, ਕੰਜਰ ਦਾ ਡਿਸਟ੍ਰੀਬਿਊਟਰ ਤੇ ਚੱਲ ਗਿਆ ਫੇਰ।
ਕੋਈ ਗੱਲ ਨੀ, ਪਟਾਕਾ ਪਾਈ ਜੂ,
ਮੱਚ ਜੂ ਮੇਰਾ ਸੌਦਾ।
ਮੱਚੀ ਜਾਵੇ।
ਐਂ ਕਰੋ ਬਖਤੌਰ, ਤੇਰਾ ਆਪਾਂ ਗਲੀ ਨਾ ਦੇਖ ਆਈਏ, ਗੇੜਾ ਲਾਈਏ, ਚੱਕਰ ਮਾਰੀਏ, ਫਿਰ ਬਹਿ ਚੱਲਾਂਗੇ ਇੱਕ ਥਾਂ ਤੇ।
ਆਪਣੀ ਡਿਊਟੀ ਅੱਡੇ ਤੇ ਲਾਈ ਆ ਕੱਲੀ।
ਚਾਰ ਚੁਫੇਰੇ ਪਿੰਡ ਦੇ ਗੇੜਾ ਰੱਖਣਾ ਯਾਰ।
ਚੱਲ ਫਿਰ।
ਉਹਦੇ ਮੇਰੀ ਪਿਛਲੇ ਵਾਰ ਡਿਊਟੀ ਸੀਗੀ, ਉਦੋਂ ਮੇਰੇ ਨਾਲ ਸੀਗਾ ਆਪਣਾ ਬਲਜਿੰਦਰ।
ਅੱਛਾ,
ਤੇ ਬਲਜਿੰਦਰ ਤਾਂ ਪੈ ਗਿਆ ਭਰਾਵਾ, ਤੇ 11 ਕੁ ਵਜੇ ਸਾਈਕਲ ਵਾਲਾ ਲੰਘ ਗਿਆ ਇੱਕ ਮੇਰਾ ਸਹੁਰਾ।
ਹਾਂ,
ਤੇ ਪਤਾ ਨਹੀਂ ਭਰਾਵਾ ਨਸ਼ਾ ਨੁਸ਼ੇ ਵਾਲਾ ਸੀ ਜਾਨੋ ਦੀ
ਉਹ ਤਾਂ ਦੂਜਾ ਸੀ ਕੁੰਡਲੀ ਵਾਲਾ।
ਕੀ ਪਤਾ ਲੱਗਦਾ ਕੌਣ ਹੋਊ ਯਾਰ। ਅਸੀਂ ਆਖਿਆ ਚੱਲ ਟੱਪ ਗਿਆ, ਟੱਪ ਗਿਆ, ਹੁਣ ਆਪਾਂ ਕੀ ਲੈਣਾ ਯਾਰ। ਜੇ ਮਗਰ ਜਾਂਦੇ ਨਾ ਜਾਣੀ ਅਗਲੇ ਕੋਲੇ ਅਸਲਾ ਹੋਵੇ, ਮਾਰੇ ਕਾਂਡ ਤੇ ਭੈਣ ਚੋਦ ਦਾ।
ਤੇ ਤੂੰ ਨੀ ਲੈ ਕੇ ਉਦਣ ਪਿਸਟਲ?
ਨਾ ਨਾ, ਆਪਾਂ ਕੀ ਲੈਣਾ ਯਾਰ।
ਕਿਉਂ?
ਆ ਗਿਆ, ਚੱਲੀਏ।
ਚੱਲ ਫਿਰ।
ਮੇਰਾ ਹੈ ਤਾਂ ਸਹੀ ਯਾਰ, ਗੱਲ ਐ ਲਾਇਸੈਂਸ ਕਾ ਬਣਿਆ ਨਹੀਂ, ਕਾਗਜ਼ ਪੱਤਰ ਘੱਟ ਨੇ ਮੇਰੇ ਸਹੁਰੇ।
ਤੇਰਾ ਲਾਇਸੈਂਸ ਮੈਨੂੰ ਤਾਂ ਚੱਲਦੀ ਨੀ ਹੋਣਾ ਦੂਜਾ ਕੰਮ।
ਕੀ ਫਾਇਦਾ ਯਾਰ, ਐਵੇਂ ਆਪਾਂ ਰੱਖਦੇ ਨਹੀਂ, ਚੱਲ ਜੇ ਐਵੇਂ ਬੰਦਾ ਕੋਈ ਮਾਰ ਫਿਰ ਤਾਂ ਅੱਲੀ ਸਵੱਲੀ ਗੋਲੀ ਵੱਜ ਗਿਆ ਭੈਣ ਚੋਦ ਦੀ।
ਹਾਂ,
ਤਾਂ ਕਰਕੇ ਮੈਂ ਰੱਖਦਾ ਨਹੀਂ ਉਹਨਾਂ।
ਤੇ ਜਿਹੜਾ ਜੇ ਕੇ ਪਿੰਡ ਚ।
ਆ ਜਾ, ਪਿੰਡ ਚ ਆਪਣੀ ਡਿਊਟੀ ਪਿੰਡ ਚ ਆ ਯਾਰ।
ਚਾਰ ਸਫੇਰੇ ਚੱਕਰ ਆ ਜਾ ਬਖਤੌਰ ਓਏ,
ਚੱਲ ਫਿਰ। ਆ ਜਾਓ, ਕਿਹੜੇ ਖੜ ਗਏ?
ਸਕੂਟਰ ਜਾਂ ਖੜਿਆ ਯਾਰ।
ਆ ਜਾਓ।
ਆ ਜਾ ਦੇਖੀਏ, ਲਈਏ ਪਤਾ ਯਾਰ। ਪਿੰਡ ਚ ਗੈਰ ਬੰਦਾ ਆ ਗਿਆ ਨਾ, ਇਹ ਅਗਰ ਗੱਲ ਆਪਣੇ ਤੇ ਆਊ।
ਇਹ ਤਾਂ ਮੈਂ ਉਹ ਕਿਹੜੇ ਓਏ?
ਕਿਹੜਾ ਮੁੰਡਾ ਓਏ?
ਹਾਂ,
ਹਾਂ,
ਸੈਲਰ ਤੋਂ ਆਇਆ।
ਸੈਲਰ
ਥੱਲੇ ਚੋਂ।
ਹਾਂ,
ਸੈਲਰ ਦੀ ਹਿੱਸਾ ਕੇ
ਓਏ ਬਖਤੌਰ ਓਏ, ਇਹ ਤਾਂ ਪਿੰਡ ਦੇ ਆ ਯਾਰ,
ਨਾ ਨਾ, ਦਿਹਾੜੀ ਤੇ ਜਾਂਦੇ ਬਾਬਾ।
ਇਹ ਮੈਨੂੰ ਤਾਂ ਰੁੜ ਕੇ ਆਏ ਆ।
ਰੁੜ ਕੇ ਕਿਉਂ ਆਇਆ?
ਪਿੰਡ ਦੇ ਆ ਯਾਰ।
ਹੋਰ
ਮੋਟਰਸਾਈਕਲ ਤੇ ਤੇਲ ਮੁੱਕਿਆ ਤਾਂ ਖੜੇ ਆ।
ਅੱਛਾ ਅੱਛਾ, ਤੇ ਐਂ ਗੱਲ ਸੀ, ਸਾਡੀ ਆ ਡਿਊਟੀ ਅੱਜ ਪਹਿਰੇ ਤੇ,
ਇਹ ਜਿਹੜੇ
ਅੱਛਾ।
ਤਾਂ ਕਰਕੇ ਯਾਰ ਅਸੀਂ ਪੁੱਛਣ ਦਾ ਹੱਕ ਬਣਦਾ ਨਾ ਜਾਣੀਏ ਕੋਈ ਗੈਰ ਬੰਦਾ ਆ ਗਿਆ ਜੀ।
ਠੀਕ ਗੱਲ ਆ।
ਨਾ ਬਾਬਾ, ਤੇਲ ਮੁੱਕਿਆ ਤਾਂ ਖੜੇ ਆ।
ਪੁੱਛਣ ਦਾ ਹੱਕ ਹੈ ਸ਼ੇਰਾ ਸਾਡਾ।
ਤਾਂ ਤੁਹਾਡਾ ਫਰਜ਼ ਬਣਦਾ।
ਹਾਂ, ਤੇਲ ਮੁੱਕ ਗਿਆ ਤੇ ਰੋੜ ਕੇ ਲੈ ਜਾਓ ਭਾਈ ਫਿਰ।
ਹਾਂ, ਰੋੜ ਕੇ ਤਾਂ ਫਿਰ ਲਿਜਾਵਾਂਗੇ ਬਾਬਾ।
ਕੰਧ ਪਾਈਪ ਲਾ ਦੇ ਪਾ ਦੇ ਯਾਰ ਪਾਈਆ।
ਚਲੋ ਲੈ ਜਾਓ ਭਰਾ। ਨਾ ਨਾ, ਮੈਂ ਭੈਣ ਚੋ ਪੰਪ ਤੇ ਲੱਗਾ ਯਾਰ, ਕਮਾਲ ਕਰਦਾ। ਆ ਜਾ ਜਾਣ ਦੇ ਮੁੰਡੇ ਪਿੰਡ ਦੇ।
ਹਾਂ, ਚਲੋ ਜੀ।
ਚਲੋ ਭਰਾਵਾ ਜਾਓ ਫਿਰ ਯਾਰ,
ਇਹ ਰੁੜ ਕੇ ਆਏ ਆ।
ਤੇਲ ਮੁੱਕ ਗਿਆ ਇਹਨਾਂ ਦਾ।
ਇਹ ਪਿੰਡ ਰੁੜ ਕੇ ਆਏ ਬਾਈ
ਆ ਜਾ ਓ ਬਖਤੌਰ, ਆ ਜਾ, ਆਓ ਗਲੀ ਗੇੜਾ ਦੇ ਯਾਰ।
ਹੈ। ਚੱਲ ਆ ਜਾ।
ਨਿਗਾਹ ਰੱਖੀ, ਕੋਈ ਗੈਰ ਬੰਦਾ ਆਉਂਦਾ ਨਾ ਮੇਰੇ ਹਿਸਾਬ ਨਾਲ।
ਇਹ ਤਾਂ ਪਿੰਡ ਦੇ ਮੁੰਡੇ ਆ ਯਾਰ।
ਇਹ ਤਾਂ ਪਿੰਡੂ ਮੁੰਡਾ। ਆ ਜਾ, ਆ ਸਿੱਧੀ ਗਲੀ ਪਈ ਹੈ ਬਖਤੌਰ।
ਚਲੋ ਦੁਕਾਨ ਕੰਨੀ ਚੱਲਾਂ।
ਆ ਐਂ ਗੱਲ ਆ ਵੀ ਕਦੇ ਕਈ ਵਾਰੀ ਨਾ ਬੰਦਾ ਪਿੰਡ ਚ ਉੱਪਰਲੀ ਗਲੀ ਆ ਗਿਆ ਯਾਰ ਆਪਣੇ।
ਜਾਗਦੇ ਰਹੋ, ਜਾਗਦੇ ਰਹੋ।
ਹਾਂ, ਹੋਕਾ ਮਾਰ ਦੇ,
ਜੇ ਸੌਂਗੇ ਅਸੀਂ ਵੀ ਸੌਂ ਜਾਂਗੇ।
ਹੋਕਾ ਮਾਰ ਦੇ। ਹਾਂ, ਨਾ ਨਾ, ਆਪਣੀ ਡਿਊਟੀ ਹੈ ਯਾਰ, ਕਮਲੀ ਗੱਲ ਕਿਉਂ ਕਰਦਾ?
ਨਾਲੇ ਕਹਿਣਾ ਚਾਹੀਦਾ, ਜੇ ਤੁਸੀਂ ਸੌਂਗੇ ਅਸੀਂ ਵੀ ਸੌਂਗੇ ਫਿਰ।
ਨਾ ਨਾ, ਆ ਜਾ। ਖੈਰ ਆਉਂਦਾ ਤਾਂ ਨਹੀਂ ਕੋਈ ਯਾਰ ਇਸ ਵੇਲੇ।
ਨਾ ਨਾ, ਪਤਾ ਕੋਈ ਨਹੀਂ,
ਨਾ ਨਾ, ਮੈਨੂੰ ਪਤਾ ਹੈ।
ਭੂੰਡ ਵਾਲੇ ਹੁੰਦੇ ਆ
ਨਾ, ਉਹ ਗੱਲ ਤੇਰੀ ਪੱਕੀ ਆ ਓਏ।
ਹਨਾ ਭੂੰਡ।
ਨਾ ਜਾਣੀਏ ਕੋਈ ਭੈਣ ਦਾ ਜਾਂ ਜਨਾਨੀ ਜਾਂ ਵਾਲਾ ਬੰਦਾ ਭਾਵੇਂ ਆ ਜਾਏ, ਹੈ ਨਾ।
ਹਾਂ,
ਆ ਜਾ।
ਜਾਂਦੀ ਜਾਂਦੀ ਠੰਡ ਦਾ ਫਾਇਦਾ ਉਠਾ ਜਾਂਦਾ।
ਨਾ ਨਾ, ਠੰਡ ਦਾ ਕੀ ਫਾਇਦਾ ਠਾਉਣਾ ਯਾਰ, ਕਮਾਲ ਕਰਦਾ ਤੂੰ। ਓਏ ਬਖਤ, ਕੁੱਤੇ ਤਾਂ ਆਪਣੇ ਕਰਕੇ ਭੌਂਕਦੇ ਆ,
ਜਾਗਦੇ ਰਹੋ, ਕੁੱਤੇ ਭੌਂਕਦੇ ਆ ਨਾ, ਜਿਵੇਂ ਆਪਾਂ ਭੌਂਕਦੇ ਆ।
ਆਪਣਾ ਤਾਂ ਯਾਰ ਪਹਿਰਾ ਯਾਰ, ਆਪਾਂ ਕਿਉਂ ਭੌਂਕਦੇ ਆ ਯਾਰ। ਐਂ ਕਰ ਓਏ,
ਹਾਂ, ਇੱਥੇ ਦਮ ਲੈ ਜਾ।
ਦਮ ਅੱਗੇ ਅੱਗੇ ਆ ਜਾ, ਅੱਗੇ ਜਾ।
ਹੋਰ ਹੈਂ?
ਐ ਦੇਖ ਲੈ, ਨਿਗਾਹ ਮਾਰਿਆ ਗਲੀ 'ਚ ਕੋਈ ਗੈਰ ਬੰਦਾ ਤਾਂ ਨਹੀਂ ਖੜਾ ਭਲਾ।
ਨਾ ਨਾ, ਕੋਈ ਨਹੀਂ, ਗੱਡੀ ਖੜੀ ਆ
ਨਾ ਨਾ, ਹੈ ਨਹੀਂ ਕੋਈ। ਆ ਜਾ ਇੱਧਰ ਦੇਖ ਲੈ।
ਇੱਧਰ ਤਾਂ ਸਾਡੇ ਵੀ ਪਹਿਰਾ ਲੱਗਿਆ ਇੱਧਰ ਤਾਂ।
ਨਾ ਨਾ, ਇੱਧਰ ਆਪਣੀ ਡਿਊਟੀ ਹੈ, ਆਪਣੀ ਜ਼ਿੰਮੇਵਾਰੀ ਹੈ ਯਾਰ, ਦੇਖਣ ਦਾ ਹੱਕ ਬਣਦਾ ਗਲੀ ਦਾ ਸਾਰਾ।
ਹੂੰ ਹੂੰ
ਚੰਗੀ ਤਰ੍ਹਾਂ ਨਿਗਰਾਨੀ ਨਾਲ ਚੱਲ।
ਬਾਹਰੋਂ ਆਉਂਦੇ ਆ ਭੂੰਡ।
ਕੋਈ ਬੰਦਾ ਲੰਘਦਾ ਰਾਹ ਗਲੀ ਪੁੱਛ ਉਹਨੂੰ।
ਆ ਬੈਠ ਯਾਰ, ਦਮ ਲੈ 10 ਮਿੰਟ।
ਹੈਂ, ਬਸ ਚੱਲ ਗਏ, ਚੱਲ ਅੱਛਾ ਬਾਹਰ ਚੱਲ।
ਹੋਰ
ਅੱਛਾ ਬਹਿ ਜਾ।
ਆਹ।
ਆਹ ਨਿਗਾਹ ਰੱਖੀ ਓ ਬਖਤੌਰ।
ਪਿੰਡ ਚ ਪਹਿਰੇ ਹੀ ਆ ਮੇਰਾ।
ਪੈਰਾ।
ਹੂੰ।
ਪੈਰਾ ਤਾਂ ਹੈਗਾ, ਆਪਣੀ ਡਿਊਟੀ ਹੈ।
ਸੌਂ ਨਾ ਜਾਈਂ ਰਾਤ ਨੂੰ।
ਨਾ ਨਾ, ਮੈਂ ਤਾਂ ਸੌਂਦਾ ਹੀ ਨਹੀਂ।
2:45 ਹੋ ਗਏ।
ਕਮਲੀ ਗੱਲ ਕਰਦਾ ਯਾਰ ਤੂੰ।
ਸੌਂ ਨਾ ਜਾਈਂ।
ਓਏ ਬਖਤੌਰ।
ਹੂੰ।
ਮੇਰੀ ਅੱਖ ਜੀ ਲੱਗ ਜਾ, ਝੱਟ ਨੀਂਦ ਨਾ ਲੈ ਲਾਂ ਭਲਾ।
ਲਾ ਕੇ ਰੱਖ ਦੇ।
ਨਾ ਨਾ, ਨੀਂਦ ਲੈਣਾ ਯਾਰ ਮੈਂ ਪੈਣਾ ਮਾੜਾ ਜਿਹਾ ਚੰਗਾ।
ਆਏ ਜਾ।
ਆ ਗਈ ਮਕੰਦਿਆ, ਆ ਗਈ। ਕਣੀਆਂ ਚ ਮੈਂ ਭਿੱਜ ਗਈ, ਮੈਨੂੰ ਚੱਕ ਲੈ ਮਕੰਦਿਆ ਯਾਰਾ।
ਆ ਗਈ।
ਆ ਗਈ, ਆ ਗਈ।
ਆ ਜਾ, ਬਹਿ ਜਾ ਮੇਰੇ ਸੋਹਣੀਏ।
ਬਹਿ ਜਾਂਦੀ ਆ।
ਆ ਜਾ, ਬਹਿ ਜਾ, ਬੜੀ ਦੂਰੋਂ ਆਈ ਆਂ।
ਹਾਂ।
ਜੇ ਮੇਰੇ ਵੱਸ ਚੱਲੇ ਨਾ, ਤੈਨੂੰ ਮੈਂ ਕਾਂਟੇ ਕਰਾ ਦਿਆਂ ਨੱਕ ਦੇ।
ਨੱਕ ਤੇ?
ਨੱਕ ਦੇ ਕਾਂਟੇ ਕਰਾ ਦਿਆਂ, ਕੋਕਾ ਵੀ ਕਰਾ ਦਿਆਂ ਤੈਨੂੰ।
ਹੂੰ।
ਹੈਂ?
ਕਰਾ ਦੇ।
ਤੂੰ ਮੇਰੇ ਨਾਲ ਵਿਆਹ ਕਰਾਏਂਗੀ ਕਿ ਨਾ? ਕਿਉਂ ਫਿਰਦੀ ਆਂ? ਵਿਆਹ ਕਰਾ ਲਿਆ, ਮੁੱਕੇ ਨਾ ਜਾਈ, ਵਿਆਹ ਤਾਂ ਮੈਂ ਕਰਾ ਲੂ ਤੇਰੇ।
ਸਾਲਾ ਵਿਆਹ ਦਾ ਮੈਨੂੰ ਚਿੰਬੜਿਆ ਬੈਠਾ ਤੂੰ।
ਓ ਓ ਬਖਤੌਰ, ਕੀ ਗੱਲ ਹੋ?
ਤੈਨੂੰ ਕੀ ਹੋ ਗਿਆ ਓਏ?
ਨਾ ਨਾ, ਇਹ ਯਾਰਾਂ ਦੀ ਚੌਂਕੀ ਲੱਗ ਗਈ ਮੇਰੇ ਸਾਲੇ ਦੀ ਯਾਰ।
ਚੌਂਦੀ ਤਾਂ ਤੇਰੀ ਲਵਾ ਦੂੰ ਮੈਂ ਮਿੰਟਾਂ 'ਚ।
ਕਿੱਧਰ ਟੱਪ ਗਈ ਮੇਰੇ ਸਾਲੇ ਦੀ?
ਕਿਹੜੀ?
ਹੈਂ?
ਕੋਈ ਗਿੱਟ ਮਿੱਟ ਕਰੀ ਹੈ ਤੂੰ?
ਨਾ ਨਾ, ਸੁਪਨਾ ਆ ਗਿਆ ਮੇਰਾ ਸਾਲਾ ਯਾਰ।
ਮੰਨ ਜਾ। ਸੁਪਨਾ ਤਾਂ ਤੇਰਾ ਲਾ ਦੇ।
ਹਾਂ ਬਖਤੌਰ, ਤੂੰ ਟੱਪਿਆ ਤਾਂ ਨਹੀਂ ਕੰਜਰ ਦਾ ਪਹਿਰੇ ਵਾਲਾ?
ਹੂੰ। ਕੋਈ ਨਹੀਂ ਟੱਪਿਆ।
ਪਹਿਰੇ ਵਾਲੀ ਨਿਗਾਹ ਰੱਖ ਯਾਰ।
ਪਰਾਂ ਰਹਿ ਯਾਰ ਆਹ ਤੂੰ।
ਹਾਂ।
ਮੈਨੂੰ ਤਾਂ ਤੂੰ ਦੂਜੇ ਹੀ ਲੱਗਦਾ।
ਨਾ ਨਾ, ਦੂਜਾ ਕਿਹੜਾ ਵੇ?
ਪੜਾਕਿਆਂ ਵਾਲਾ।
ਨਾ ਨਾ, ਉਹ ਚੌੜਾ ਪੈ ਗਿਆ ਤੈਨੂੰ।
ਲੈ, ਐਵੇਂ ਹੀ ਪੈ ਗਿਆ ਤੂੰ ਯਾਰ।
ਨਿਗਾਹ ਰੱਖ।
ਨਿਗਾਹ ਕੀ ਰੱਖਾਂ, ਤੂੰ ਤਾਂ ਮੈਨੂੰ ਚਿੰਬੜਿਆ ਪਿਆ ਸੀ ਯਾਰ।
ਆ ਹੈਂ?
ਮੈਨੂੰ ਚਿੰਬੜਿਆ ਪਿਆ ਸੀ।
ਨਾ ਨਾ, ਤੈਨੂੰ ਕਿੱਥੇ ਚੁੰਮਣ? ਨਾ ਨਾ, ਆਪਾਂ ਕੀ ਲੈਣਾ।
ਨਾ ਯਾਰ, ਕਿਹੜਾ ਪਹਿਰਾ ਰੱਖਦਾ ਤੂੰ?
ਆ ਜਾ, ਆ ਜਾ। ਹੈਂ?
ਮੈਂ ਤਾਂ ਪਹਿਰੇ ਹੋਰ ਕਿਸ ਤੇ ਰੱਖਦਾ ਤੂੰ?
ਨਾ ਨਾ, ਆ ਜਾ ਚੱਲ ਕੇ।
ਸੁਪਨੇ ਤਾਂ ਵੱਡੇ ਲਏ ਤੂੰ।
ਆ ਜਾ ਯਾਰ, ਉਹ ਗਾਂਹ ਚੱਲਦੇ ਆਂ।
ਮੰਨ ਜਾ। ਹੈਂ?
ਆ ਜਾ ਗਾਂਹ।
ਚੱਲ ਫਿਰ।
ਇੱਧਰ ਯਾਰ ਕੁੱਤਾ ਜਾਂ ਭੌਂਕਦਾ ਜਾਨੋ ਦੀ ਕੋ ਹੋਵੇ ਨਾ ਯਾਰ।
ਲੁੱਚਾ ਬਹੁਤ ਆ ਤੂੰ ਨਾ, ਹੈਨਾ?
ਆ ਜਾ। ਆ ਗਾਂਹ ਚੱਲ ਗਏ। ਆ ਜਾ।
ਚੱਲ।
ਚੱਲ ਆ ਜਾ ਬਖਤੌਰ, ਐਂ ਕਰ।
ਹੂੰ।
ਆ ਗਲੀ ਚੱਲ ਯਾਰ।
ਨਹੀਂ ਯਾਰ, ਅੱਡੇ ਤੇ ਹੁੰਦੀ ਹੈ ਨਿਗਰਾਨੀ ਤਾਂ ਸਾਰੀ।
ਨਾ ਨਾ, ਸਾਰੀ ਗਲੀਆਂ ਤੇ।
ਓਏ ਅੱਡੇ ਕੰਨੀ ਆਉਂਦੀ ਹੈ ਦੁਨੀਆ।
ਓਏ ਬਖਤੌਰ, ਮੇਰੇ ਸਾਲਿਆ ਉਹ ਬੰਦਾ ਨਹੀਂ ਆਉਂਦਾ ਯਾਰ।
ਮੈਨੂੰ ਤਾਂ ਲੱਗਦਾ ਕੋਈ ਨਕਸ਼ਾ ਬਦਲ ਕੇ ਆਇਆ ਅੱਜ।
ਹੈਂ? ਆ ਜਾ ਚੱਲੀਏ।
ਆ ਜਾ।
ਆ ਜਾ, ਡਿਊਟੀ ਹੈ ਪਾਈ ਜਾ ਯਾਰ ਆਪਣੀ।
ਕੱਲ ਨੂੰ ਪੁਲਿਸ ਪਕੜ ਲੂ ਆਪਾਂ ਨੂੰ।
ਕੰਜਰ ਦਾ ਲਟੇਰਾ ਨਾ ਹੋਵੇ।
ਪੱਕਾ ਹੀ ਲੱਗਦਾ।
ਕਾਲੇ ਕੱਛਾ ਵਾਲਾ ਨਾ ਹੋਵੇ ਯਾਰ।
ਜੇ ਕੱਛੇ ਨੀਲਾ ਪਾਇਆ ਹੋਇਆ ਫੇਰ ਉਹਦੇ।
ਨਾ ਨਾ, ਲੀਲਾ।
ਜੇ ਕੱਛੇ ਨਾ ਕਾਲਾ ਪਾਇਆ ਹੋਇਆ ਫੇਰ ਕੀ ਕਰ ਲਾਂਗੇ?
ਪਹਿਲਾਂ ਕੱਛਾ ਦੇਖਾਂਗੇ ਆਪਾਂ, ਚੰਗਾ।
ਹਾਂ, ਤੂੰ ਦੇਖੀ ਕੱਛਾ ਤਾਂ।
ਹਾਂ, ਕੱਛਾ ਦੇਖਾਂਗੇ ਪਹਿਲਾਂ।
ਹੂੰ, ਵੀ ਕਹੇ ਜਿਹੇ ਰੰਗ ਦਾ ਉਹਦਾ।
ਜੇ ਕਾਲਾ ਹੋਇਆ ਬੰਦ ਲੈ ਫਿਰ ਤਾਂ ਸੌ ਵਿਸ਼ਵਾ ਹੋਊਗਾ ਉਹ ਚੋਰ।
ਉਹ ਤੇਰਾ ਚੋਰ।
ਤੇ ਜੇ ਹੋਇਆ ਭਾਈ ਹੋਰ ਰੰਗ ਦਾ, ਫਿਰ ਉਹ ਆਸ਼ਕ ਮੇਰਾ ਸਾਲ।
ਜੇ ਹੋਇਆ ਚਿੱਟਾ ਫਿਰ ਅੰਗਰੇਜ਼ ਹੋਊਗਾ।
ਨਾ ਨਾ, ਆ ਜਾ।
ਤੇ ਹੋ ਜਾ।
ਆ ਗਿਆ।
ਚੱਲ ਯਾਰ, ਅੱਡੇ ਤੇ ਆਉਂਦਾ ਹੁੰਦਾ ਕੋਈ ਚੋਰ ਤਾਂ।
ਆ ਟੰਬਾ ਮੈਨੂੰ ਰੱਖਣ ਦੇ, ਭੈਣ ਦਾ ਜਾਂ ਟੰਬੇ ਚ ਭਾਰ ਵਾਲਾ ਸਾਰਾ ਉਹਨਾਂ ਮੇਰੇ ਚ।
ਤੂੰ ਚੱਕਦੇ ਵੱਡੇ ਮੋਟੇ ਟੰਬਾ।
ਸੰਦ ਦਾ ਵਸਾ ਨਾ ਖਾਵੇ ਭੈਣ ਦਾ ਯਾਰ ਦਾ।
ਹਾਂ, ਅਸਲਾ ਮੇਰੇ ਕੋਲ ਪੱਕਾ ਹੀ ਹੈ।
ਦਬੂਕ ਨਾ ਚੜਾ ਦੇ ਚੰਗਾ।
ਨਾ ਦੱਬ ਚਾ ਤਾਂ।
ਦੱਬ ਕੇ ਰੱਖ ਜਿਹੜੀ ਗੱਲ ਹੈ। ਚੱਲ ਆ ਜਾ। ਐ ਕਿਹੜੇ ਪਾਸੋਂ ਭਜਾਉ?
ਇਧਰੋਂ ਆਉਂਦੀ ਪਬਲਿਕ।
ਆ ਐ
ਇਧਰਲੀ ਸਾਈਡ, ਇੱਧਰ ਜੰਗਲ ਬੂਟੀਆਂ ਨੇ।
ਓਏ ਮੇਰਾ ਸਾਲਿਆ ਉਧਰ ਨੂੰ ਨਾ ਚੱਪ ਗਿਆ ਬਈ ਯਾਰ।
ਹੂੰ।
ਬੰਦਾ ਤਾਂ ਸੀ ਕੋਈ ਯਾਰ।
ਹੈਗਾ ਸੀ ਬੰਦਾ।
ਨਿਗਾਹ ਪਈ ਆ ਮੇਰੀ।
ਸਵੇਰੇ ਆਪਣਾ ਨਾਂ ਲੱਗੂ ਵੀ ਇੱਥੇ ਪਿੰਡ ਚ ਬਈ ਵੜ ਗਿਆ।
ਹਾਂ ਵੀ ਪਹਿਰਾ ਮੁਕੰਦ ਤੇ ਬਖਤੌਰ ਦਾ ਯਾਰ।
ਬਖਤੌਰ ਦਾ।
ਇਹ ਗੱਲ ਆ ਜਾ ਆ ਜਾ। ਓ ਬਖਤੌਰ।
ਹੂੰ।
ਮੈਨੂੰ ਲੱਗਦਾ ਉਹ ਫਿਰਦਾ ਯਾਰ।
ਹਾਂ।
ਓਏ ਉਹ ਕੰਧ ਟੱਪ ਗਿਆ ਓਏ।
ਹਾਂ ਤਾਂ।
ਫੋਨ ਲਾਓ।
ਮੈਂ ਕਹਿੰਦਾ।
ਹੈਲੋ ਹੈਲੋ।
ਹੁਣ ਬੋਲੂੰਗਾ।
ਹੈਲੋ।
ਕਿੱਥੇ ਆ ਗਈ?
ਮੈਂ ਇੱਥੇ ਆ ਗਈ ਅੱਡੇ ਕੋਲੇ।
ਆ ਜਾਓ ਜੀ, ਛੇਤੀ ਆ ਜਾਓ, ਛੇਤੀ ਆ ਜਾਓ।
ਆ ਗਈ ਆ ਗਈ।
ਠੀਕ ਹੈ ਜੀ। ਉਹ ਮੈਂ ਹੀ ਆ, ਮੈਂ ਹੀ ਆ ਕਾਕਾ, ਮੈਂ ਹੀ ਆ।
ਕਾਕਾ ਜੀ।
ਹਾਂਜੀ।
ਮੈਨੂੰ ਤਾਂ ਡਰਾਤਾ ਤੁਸੀਂ।
ਹੋਰ ਕਿਵੇਂ ਆ ਜਾਨ?
ਠੀਕ ਹੈ।
ਬੜਾ ਟਾਈਮ ਹੋ ਗਿਆ ਉੱਥੇ ਬੈਠੇ ਨੂੰ, ਤੁਹਾਡੇ ਪਿੰਡ ਪਹਿਰਾ ਵੀ ਲੱਗਦਾ।
ਹੋਰ ਮੁਕੰਦ ਹੋਰੀ ਹੈਗੇ ਨੇ ਪਹਿਰੇ ਵਾਲੇ।
ਨਹੀਂ ਨਹੀਂ, ਮੈਨੂੰ ਡਰ ਵੀ ਲੱਗਦਾ ਤੁਹਾਡੇ ਪਿੰਡ ਤੋਂ।
ਅੱਛਾ।
ਔਰ ਹੈਂ?
ਹੋਰ ਫਿਰ ਠੀਕ ਹੋ?
ਵਧੀਆ ਵਧੀਆ, ਤੂੰ ਦੱਸ।
ਇੱਥੇ ਪੈ ਜਾਓ, ਨਾਲ ਪੈ ਜਾਓ ਮੇਰੇ।
ਨਹੀਂ ਨਹੀਂ, ਮੈਂ ਨਹੀਂ ਪੈਂਦਾ ਤੇਰੇ ਨਾਲ ਆ ਤਾਂ ਜੇ ਤੂੰ।
ਮੈਂ ਕਿਵੇਂ ਮਰਵਾਤਾ?
ਤੇ ਹੋਰ ਤੁਹਾਡੇ ਮੈਂ 3 ਵਜੇ ਦਾ ਤੁਰਿਆ। ਠੀਕ ਹੈ, ਘੰਟਾ ਹੋ ਗਿਆ ਮੈਨੂੰ ਬੈਠੇ ਨੂੰ ਤੇਰੀ ਉਡੀਕ 'ਚ।
ਹਾਂਜੀ।
ਹੈਂ, ਇੱਕ ਤੁਹਾਡੇ ਪਿੰਡ ਪਹਿਰਾ ਵੀ ਲੱਗਦਾ।
ਤੇ ਮੈਂ ਵੀ ਬਹੁਤ ਦੂਰੋਂ ਤੁਰ ਕੇ ਆਈ ਹਾਂ।
ਮੈਂ 10 ਕਿਲੋਮੀਟਰ ਤੋਂ ਤੁਰ ਕੇ ਆਇਆ।
ਮੈਂ 5 ਕਿਲੋਮੀਟਰ ਤੋਂ ਤੁਰ ਕੇ ਆਈ ਹਾਂ।
ਫੇਰ ਕਿੰਨਾ ਟਾਈਮ ਲਾਤਾ ਤੂੰ।
ਚਲੋ ਕੋਈ ਨਾ।
ਤੁਹਾਡੇ ਪਿੰਡ ਪਹਿਰਾ ਵੀ ਲੱਗਦਾ।
ਪਹਿਰਾ ਬਾਬੇ ਮੁਕੰਦ ਹੋਰੀ ਲਾਉਂਦੇ ਨੇ, ਤੂੰ ਕਿਹਾ ਤਾਂ ਹੈਗਾ।
ਅੱਛਾ, ਮਾਰਦੇ ਤਾਂ ਨਹੀਂ?
ਕੁੱਟਦੇ ਨੇ, ਛਿੱਲਦੇ ਬਹੁਤ ਨੇ।
ਜੇ ਮੈਂ ਫਸ ਗਿਆ ਫੇਰ?
ਫਸ ਗਏ ਤਾਂ ਕੋਈ ਨਾ, ਮੈਂ
ਮੈਨੂੰ ਡਾਉਣਗੇ?
ਕੁਛ ਨਹੀਂ ਹੁੰਦਾ।
ਹੈਂ?
ਅੱਜ ਤਾਂ ਮੇਰੇ ਨਾਲ ਚੁੰਨੀ ਨਾਲ ਦੀ ਪੱਗ ਉਹ ਚੂੜਾ ਬੰਨ੍ਹ ਕੇ ਆਇਆ।
ਐਂ ਹੀ ਆ ਫਿਰ, ਤੇਰੇ ਨਾਲ ਪਿਆਰ ਹੀ ਬਹੁਤ ਹੈ, ਤੇਰੇ ਨਾਲ ਮੂੰਹ ਹੀ ਬਾਹਲਾ ਕਰਦਾ ਮੈਂ।
ਠੀਕ ਹੈ।
ਹੋਰ ਤੇਰੇ ਇੰਨੀ ਦੂਰੋਂ ਆ ਗਿਆ ਤੈਨੂੰ ਮਿਲਣ, ਦੇਖ ਲੈ।
ਹੂੰ।
ਤੇ ਹੋਰ ਹੈਂ, ਤੂੰ ਦੇਖ ਲੈ ਇੰਨਾ ਟਾਈਮ ਲਾਤਾ। ਤੇਰੇ ਪੱਟ ਦਾ ਸਰਾਣਾ ਲਾ ਕੇ ਸੌਣਾ।
ਸੌਂ ਜਾ।
ਬੁੱਢੇ ਜੇ ਆ ਗਏ ਆ ਗਏ।
ਕੋਈ ਨਾ, ਸੌਂ ਜਾ।
ਮੈਂ ਤਾਂ ਸੋਹਣਾ।
ਮੈਂ ਤੈਨੂੰ ਪਿਆਰ ਬਹੁਤ ਕਰਦੀ ਹਾਂ।
ਆ ਜਾ ਬਖਤੌਰ, ਓਏ ਐ ਨੂੰ ਟੱਪ ਗਿਆ ਯਾਰ।
ਸੰਤ ਇੱਧਰ ਹੀ ਹੈ।
ਓਏ ਐ ਕਰ, ਉਰੇ ਆ ਜਾ ਬਖਤੌਰ, ਉਰੇ ਆ। ਐ ਕਰ, ਐ ਕਰ। ਅੱਛਾ ਬਹਿ ਗਿਆ ਮੇਰੇ ਸਾਲਿਆ। ਦਬੂਕ ਥੱਲੇ ਰੱਖ ਯਾਰ, ਮਾਰੇਗਾ ਨਾ ਜਾਨੀਏ ਵਾਗੇ।
ਤੇ ਨਾਲੇ ਕਹਿੰਦੇ ਪਹਿਰਾ ਆਪਣਾ ਦੋਨਾਂ ਦਾ।
ਪੈਰਾ ਤਾਂ ਹੈਗਾ, ਮਾਰਨਾ ਤਾਂ ਨਹੀਂ ਯਾਰ।
ਹੂੰ।
ਐਸ ਵੇਲੇ ਕਿਹੜਾ ਹੋਇਆ ਯਾਰ ਨੂੰ?
ਇਹ ਤਾਂ ਮੈਨੂੰ ਤਾਂ ਘੁੜਕੂ ਕੋਈ ਆਸ਼ਿਕ ਆ।
ਨਾ ਨਾ, ਆਸ਼ਕ ਨੇ ਅੱਛਾ ਕੀ ਲਟੇਰਾ ਹੂੰ ਮੇਰੇ ਸਾਲਿਆ।
ਨਹੀਂ ਨਹੀਂ ਵੀ ਤੇਰਾ ਕਾਹਨੂੰ ਆ।
ਐ ਨੂੰ ਟੱਪ ਗਿਆ ਯਾਰ।
ਪੂੰਡਾ ਪੂੰਡਾ।
ਕੁਛ ਨੈਪ ਹੋ ਗਿਆ ਯਕਦਮ ਯਾਰ।
ਕਪਨੈਟ ਤਾਂ ਹੋਣੀ ਆ ਬਈ ਦੂਜੇ ਉਹ। ਅੱਜ ਨਕਸ਼ਾ ਬਦਲ ਕੇ ਆਏਗਾ।
ਕਾਹਨੂੰ ਯਾਰ, ਆ ਜਾ ਆ ਜਾ ਆ ਜਾ, ਬੋਚ ਕੇ ਚੱਲ।
ਲੈ ਯਾਰ। ਚੱਲ।
ਐ ਕਰ, ਮੈਨੂੰ ਸੰਨ ਕੇ ਰੱਖਣ ਦੇ ਡਾਂਗ।
ਮੈਂ ਪਿਸਤੌਲ ਸੁਣੂ ਨਾ।
ਖੜ ਗਿਆ ਤੂੰ ਮੇਰਾ ਸੌ ਕਰਿਆ। ਆ ਜਾ ਨਾ, ਐ ਕਰੀ ਓਏ, ਜੇ ਤੇਰੇ ਮਾਰਿਆ ਬਾਹਰ ਕਰ ਗਿਆ ਮੂਹਰੋਂ।
ਮੈਂ ਤੇਰੇ ਮਾਰੂ।
ਨਾ ਨਾ, ਤੂੰ ਤੂੰ ਐ ਕਰੀ, ਜੇ ਤਾਂ ਮੇਰੇ ਮਾਰ ਗਿਆ ਉਹ ਸੱਚ ਤੇ ਦਿਲ ਨਾ ਛੱਡੀ, ਮੈਂ ਦਬਦਾ ਤਾਂ ਹੈ ਨਹੀਂ ਖੈਰ।
ਹਾਂ। ਹੂੰ। ਫੜ ਲਓ ਮੈਂ ਤੇਰੇ ਨੂੰ।
ਤੂੰ ਲੱਤ ਫੜਨੀ ਯਾਰ ਕੇ ਰੌਂਦੀ।
ਐਂ ਕਰਕੇ ਤੇਰੀ ਹੋ ਜਾ।
ਹਾਂ, ਐ ਕਰਕੇ ਮੈਨੂੰ ਕਾਹਨੂੰ ਯਾਰ, ਉਹਨੂੰ ਫੜਨਾ ਸਾਹਮਣੇ ਵਾਲੇ ਬੰਦੇ ਨੂੰ।
ਠੀਕ ਆ।
ਆ ਜਾ ਆ ਜਾ, ਚੱਲੀਏ। ਓਏ ਬਖਤੌਰ ਓਏ, ਛਾਇ ਕੇ ਚੱਲ ਯਾਰ।
ਹੂੰ। ਐ ਕਿ ਚੁੱਪ
ਐ ਐ ਨਾ ਕੱਚੀ ਤੇ ਤੁਰ ਯਾਰ, ਖੜਕਾ ਹੋਊਗਾ ਯਾਰ, ਕਮਾਲ ਕਰਦਾ।
ਗੱਲ ਸੀ ਮੈਂ ਪੱਕੀ ਚ ਲੈ ਗਿਆ ਸੀ।
ਕੱਚੀ ਤੇ ਚੱਲ, ਕੱਚੇ ਤੇ। ਆ ਜਾ ਆ ਜਾ, ਟੱਪ ਚੱਲ। ਮੇਰਾ ਸਾਲਾ ਬੈਠਾ ਯਾਰ ਕੋਈ ਤਾਂ ਹੈ
ਹੈਗਾ ਕੋਈ
ਬੈਠਾ ਯਾਰ।
ਮੈਂ ਕਾਕਾ ਉੱਠ, ਬਾਬਾ ਜੀ ਆ ਗਏ। ਕਾਕਾ ਉੱਠ ਜਾ, ਉੱਠ ਜਾ ਕਾਕੇ, ਉੱਠ ਜਾ ਜਲਦੀ।
ਕਿਹੜੇ ਆ ਓਏ?
ਬਖਤੌਰ ਉਹ ਮੇਰਾ ਸਾਲਾ, ਉਹ ਭੈਣ ਦਾ ਬੰਦਾ ਸੀ ਯਾਰ ਕੋਈ।
ਕਿਹੜਾ ਬੰਦਾ ਯਾਰ?
ਟੱਪ ਗਿਆ, ਐ ਟੱਪ ਗਿਆ। ਉਹ ਜਾਂਦਾ ਓਏ, ਉਹ ਜਾ, ਖੜ ਜਾ ਯਾਰ। ਉਹ ਖੋ ਜਾ, ਮੂਹਰੇ ਨਾ ਜਾ ਯਾਰ, ਖੜ ਜਾ, ਉਰੇ ਆ ਜਾ ਭੈਣ ਦਾ ਯਾਰ, ਉਰੇ ਆ। ਖੜਤਾ ਜਾ ਤੂੰ।
ਹੂੰ।
ਐ ਜਾ ਕੌਣ ਗਿਆ ਨਾ ਯਾਰ, ਮੂਹਰੋਂ ਸੱਟ ਮਾਰ ਗਿਆ ਯਾਰ।
ਹੈਗਾ ਮੇਰੇ ਕੋਲੇ।
ਇਹ ਮੌਕੇ ਤੇ ਨਾ ਚੱਲੇ ਰੌਂਡ ਨਾ ਜਾਣੀਏ, ਸੱਟ ਮਾਰ ਜਾਂਦਾ ਯਾਰ।
ਬਸ।
ਆਇਆ ਬੋਤ ਕੇ ਚੱਲ। ਉਹ ਬਖਤੌਰ ਖੜਤਾ ਗਿਆ, ਹੌਲੇ ਚੱਲ, ਐ ਐ ਆ ਜਾ, ਐ ਛਾਇ ਕੇ।
ਆ ਜਾ ਯਾਰ।
ਉਹ ਮੂਹਰੋਂ ਵਾਰ ਕਰਦਾ ਯਾਰ, ਉਹ ਤੇ ਹੋ ਤੇ ਮਾੜਾ ਜਿਹਾ ਬੋਚ ਕੇ ਚੱਲੀ ਚੰਗਾ। ਬੰਦਾ ਹੈ ਮੇਰਾ ਬੰਦਾ, ਬੰਦਾ ਹੈ ਕੋਈ ਯਾਰ, ਗੈਰ ਬੰਦਾ ਯਾਰ ਕੋਈ, ਮੱਝ ਮੁੱਝ ਨਾ ਖੋਲਣ ਆਇਆ ਹੋਵੇ ਯਾਰ ਉਹਦੀ।
ਹੈਗਾ, ਬਹਿ ਜਾ ਬਹਿ ਜਾ। ਮੱਝ ਵਾਲਾ ਤਾਂ ਨਹੀਂ ਇਹ ਦੂਜਾ।
ਕੀ ਪਤਾ ਲੱਗਦਾ ਯਾਰ।
ਪਟਾਕੇ ਪਾ।
ਭੈਣ ਦਾ ਯਾਰ ਦਮ ਪੱਟਿਆ ਗਿਆ ਮੇਰਾ ਤਾਂ।
ਨਕਸ਼ਾ ਬਦਲ ਕੇ ਆਇਆ ਅੱਜ।
ਆ ਐ ਕਰ, ਖੜ ਜਾ, ਦਮ ਪੱਟਿਆ ਗਿਆ ਮੇਰਾ।
ਹੋ ਜਾ। ਹੂੰ। ਐਂ ਜੀ ਆ ਜਾ, ਹਾਂ ਜੀ।
ਖੜਤਾ ਜਾ।
ਇੱਧਰੋਂ ਜੀ ਓਏ, ਐਂ ਜੀ ਆ ਜਾ।
ਉਹ ਮੇਰੇ ਸਾਲਿਆ, ਮੈਨੂੰ ਪਤਾ ਮੱਝ ਖੁੱਲ ਗਈ ਪਰਸੋਂ।
ਰੁਕਿਆ।
ਨਾ ਵੇਖੀ ਮੈਸ ਖੁੱਲ ਗਈ ਯਾਰ।
ਆ ਜਾ, ਮੈਂ ਇਸ ਖੁੱਲ ਗਈ ਕੱਟਾ ਤੇ ਨਿਕਲਿਆ ਜੀ।
ਜੇ ਅੱਜ ਖੁੱਲ ਗਈ ਨਾ ਮੈਸ, ਨਾ ਆਪਣਾ ਪਊ।
ਖੜ ਜਾ, ਬੋਚ ਕੇ ਚੱਲ ਯਾਰ। ਉਹ ਫਿਰਦਾ ਓਏ, ਉਹ ਫਿਰਦਾ, ਉਹ ਜਾਂਦਾ, ਉਹ ਜਾਂਦਾ, ਬੋਚ ਕੇ ਚੱਲ ਮਗਰ। ਉਹ ਜਾਂਦਾ, ਉਹ ਜਾਂਦਾ, ਟੱਪ ਗਿਆ, ਟੱਪ ਗਿਆ। ਨਾ ਨਾ ਨਾ, ਹੈ ਨਹੀਂ ਇੱਥੇ।
ਦੇਖ ਜਾ, ਦੇਖ ਜਾ। ਉਹ ਫੜਦਾ ਮੈਂ।
ਪਰੇ ਟੱਪ ਗਿਆ।
ਆ ਸੀ।
ਪਰੇ ਟੱਪ ਗਿਆ, ਪਰੇ। ਉਹ ਜਾਂਦਾ ਓਏ, ਉਹ ਖੜ ਜਾ, ਬੋਚ ਕੇ, ਉਰੇ ਜਾ, ਉਰੇ ਜਾ। ਚੋਰ ਹੈ ਇੱਥੇ ਹੀ ਆ। ਬਖਤੌਰ, ਉਹ ਬਖਤੌਰ, ਉਹ ਆ ਗਿਆ।
ਆ ਜਾਣਾ ਯਾਰ ਤੂੰ।
ਚੋਰ ਹੈ ਮੇਰਾ ਸੋਹਣਿਆ। ਛੱਪੜ 'ਚ ਗਿਆ ਮੈਨੂੰ ਲੱਗਦਾ ਹੈ।
ਆ ਜਾਂਦਾ।
ਛੱਪੜ 'ਚ ਗਿਆ।
ਹੋ ਜਾਂਦਾ।
ਖੜਤਾ ਗਿਆ ਮੇਰਾ ਸਾਲਿਆ।
ਬਸ ਨਾ ਯਾਰ।
ਤਾਂ ਪੱਟਿਆ ਗਿਆ।
ਨਹੀਂ ਪਿਆ ਜਾ।
ਉਹ ਬਖਤੌਰ।
ਹਾਂ।
ਆ ਬੈਠਾ ਓਏ, ਫੜ, ਖੜ ਜਾ। ਓ ਬਖਤੌਰ।
ਹਾਂ ਜੀ।
ਉਹ ਭੈਣ ਦਾ ਯਾਰਾ।
ਅੱਛਾ।
ਫੜ। ਕਿਹੜਾ ਮੁੰਡਾ ਓਏ?
ਮੈਂ ਤਾਂ ਕੋਈ ਨਹੀਂ, ਮੈਂ ਤਾਂ ਕੰਮ ਆਇਆ ਸੀ ਇੱਥੇ ਜੀ।
ਕਿਹੜਾ ਕੰਮ? ਕਿੱਥੋਂ ਆਇਆ ਓਏ?
ਮੈਂ ਇੱਥੇ ਰਿਸ਼ਤੇਦਾਰ ਚ ਆਇਆ ਸੀ।
ਰਿਸ਼ਤੇਦਾਰੀ ਚ?
ਹਾਂਜੀ।
ਕਿੰਨਾ ਦੇ ਰਿਸ਼ਤੇਦਾਰੀ ਚ?
ਇੱਥੇ ਜੀ ਭੋਲੇ ਗਿਆ ਸੀ।
ਇੱਥੇ ਕੀ ਕਰਦਾ ਆਇਆ ਸੀ ਫਿਰ?
ਬਖਤੌਰ।
ਮੈਂ ਟੱਟੀ ਕਰਨ ਆਇਆ ਸੀ।
ਤੇ ਫਿਰ ਟੱਟੀ ਸਾਡੇ ਉੱਤੇ ਕਰਨੀ ਆ।
ਇੱਧਰ ਕੈਸੇ ਇਸ ਵੇਲੇ?
ਹੁਣ ਟੱਟੀ ਤਾਂ ਚੜਾ ਦਿੱਤੀ ਤੁਸੀਂ।
ਤੇ ਡਰ ਕੇ ਤੋਂ ਭੱਜਿਆ ਫਿਰ ਆਇਆ ਸੀ?
ਉਹ ਮੈਨੂੰ ਲੱਗਾ ਚੋਰ ਆ ਗਏ ਜੀ।
ਮੁਕੰਦ। ਇਹ ਕਹਿੰਦਾ ਮੇਰੀ ਟੱਟੀ ਤਾਂ ਚੜ ਗਈ।
ਨਾ ਨਾ, ਸਾਡਾ ਮੁੰਡਾ ਪਹਿਰਾ, ਗੱਲ ਸੁਣ ਲੈ ਮੇਰੀ।
ਅੱਛਾ ਜੀ।
ਟਾਈਮ ਕਾ ਵੱਜ ਰਿਹਾ ਪਤਾ ਹੈ ਤੈਨੂੰ?
ਹਾਂਜੀ।
2:45 ਹੋ ਰਿਹਾ।
2:45 ਹੋ ਗਏ ਜੀ।
ਤੇ ਇੱਥੇ ਕੰਮ ਕੀ ਤੇਰਾ ਇਸ ਵੇਲੇ?
ਟੱਟੀ ਆ ਗਈ ਸੀ। ਟੱਟੀ ਹੱਗਣ ਆਇਆ ਸੀ।
ਟੱਟੀ ਆ ਗਈ ਨਾਲੇ ਹੋਰ ਇਸ ਵੇਲੇ ਬਖਤੌਰ ਕਿਹੜੀ ਟੱਟੀ ਮੇਰੇ ਸਾਲੇ।
ਟੱਟੀ ਦਾ ਵੀ ਕੋਈ ਟਾਈਮ ਹੁੰਦਾ ਯਾਰ।
ਮਾਸ ਤੇ ਆ ਕਿਸੇ ਮੇਰੇ ਸਾਲਿਆ।
4 ਵਜੇ ਟੱਟੀ ਹੁੰਦੀ ਹੈ, ਇਹਨੂੰ ਪਹਿਲਾਂ ਹੀ ਆ ਗਈ 10 ਮਿੰਟ।
ਐ ਕਰ, ਐ ਕਰ ਬਾਈ।
ਹਾਂਜੀ।
ਸਾਡੇ ਨਾਲ ਚੱਲ ਅੱਜ ਦੇ ਦਿਨ ਤੇ ਜਦ ਤੜਕੇ ਵਗ ਜੀ ਪੰਚਾਇਤ 'ਚ ਸੱਦਾਂਗੇ ਅਸੀਂ।
ਜੀ ਮੈਂ ਨਹੀਂ ਜਾ ਸਕਦਾ ਪੰਚਾਇਤ ਜੀ।
ਤੜਕੇ ਤੈਨੂੰ ਯਾਰ ਐ ਕਿਵੇਂ ਜਾਣਦੇ ਜੇ ਬਗੈਰ ਬੰਦਾ ਬਖਤੌਰ ਯਾਰ।
ਨਾ ਨਾ।
ਤੇਰੀ ਗੱਲ ਕਰਾ ਦਿੰਦੇ ਜੀ ਫੋਨ ਤੇ ਜੀ, ਮੈਂ ਟੱਟੀ ਕਰਨ ਆਇਆ ਸੀ।
ਕਿਹਦੇ ਨਾਲ ਕਰਾਂਗਾ ਗੱਲ?
ਮੈਂ ਉੱਥੇ ਜਿਹੜੇ ਰਿਸ਼ਤੇਦਾਰੀ ਭੋਲੇ ਨਾਲ ਕਰਾਊਂ ਗੱਲ ਜੀ।
ਨਾ ਨਾ, ਭੋਲੇ ਤੇ ਅਸੀਂ ਜਾਣਦੇ ਹਾਂ ਉਹਨੂੰ ਭਲਾ।
ਭੋਲੇ ਤਾਂ ਕਈ ਆ ਬਈ ਪਿੰਡ ਚ।
ਮੈਂ ਤੈਨੂੰ ਭੋਲੇ ਕੋਲ ਲੈ ਜਾਊਂਗਾ ਜੀ।
ਬਖਤੌਰ ਹੱਥ ਪਾ ਕੇ ਰੱਖੋ, ਭੱਜ ਨਾ ਜਾਵੇ।
ਕਿਹਨੂੰ?
ਇਹਨੂੰ ਫੜ ਕੇ ਰੱਖ।
ਅੱਛਾ ਇਹਨੂੰ।
ਹੋਰ ਕੀ?
ਨਹੀਂ ਭੱਜਦੇ, ਮੇਰੀ ਟੱਟੀ ਤਾਂ ਚੜਾ ਦਿੱਤੀ ਤੁਸੀਂ।
ਗੱਲ ਸੁਣ ਲੈ ਮੇਰੀ। ਆ ਗਿਆ ਯਾਰ ਤੂੰ ਇੱਥੇ ਤੇਰਾ ਰਿਸ਼ਤੇਦਾਰੀ ਕਿਵੇਂ ਆ ਤੇਰੀ ਯਾਰ?
ਮੇਰੀ ਇੱਥੇ ਰਿਸ਼ਤੇਦਾਰੀ ਹੈ ਜੀ, ਇੱਥੇ ਮੇਰੇ ਮੁੰਡੇ ਰਹਿੰਦੇ ਆ ਜੀ। ਮੈਂ ਵਾਧੂ ਮੁੰਡੇ ਗਿਣਾ ਦੂੰ ਜੀ ਇੱਥੇ।
ਕਮਾਲ ਕਰਦਾ ਤੂੰ। ਕਿਹੜੇ ਮੁੰਡੇ ਗਿਣਾ ਦੇਂਗਾ ਤੂੰ?
ਇਹ ਇੱਥੇ ਮੇਰੇ ਸਾਰੇ ਰਹਿੰਦੇ ਆ, ਰਿਸ਼ਤੇਦਾਰ ਰਹਿੰਦੇ ਆ।
ਬਖਤੌਰ ਤਾਂ ਧਮਕੀਆਂ ਦਿੰਦਾ ਜੇ ਸਾਡੀ ਪਹਿਲੇ ਤੇ ਡਿਊਟੀ ਲੱਗੀ ਆ ਯਾਰ, ਕਮਾਲ ਕਰਦਾ ਤੂੰ।
ਪਿਸਟਲ ਕੱਢਾਂ।
ਅੱਛਾ ਤੇਰੇ ਪੋਲ ਉਹ ਬਖਤੌਰ ਸੱਟ ਮਾਰਦਾ ਮੇਰਾ ਸਾਲਿਆ।
ਆਇਆ ਮੈਂ ਤਾਂ ਆਪ ਮਸਾਂ ਬਚਿਆ।
ਉਹ ਭੈਣ ਦਾ ਯਾਰਾ ਭੱਜ ਗਿਆ ਓਏ।
ਉਹਦਾ ਤਾਂ ਪੱਕਾ ਨਹੀਂ ਖੁੱਲੀ ਹੋਇਆ ਮੁੰਡੇ ਦਾ।
ਬੰਦਾ ਲਟੇਰਾ ਸੀ ਬਖਤੌਰ ਓਏ।
ਆ ਜਾ ਫਿਰ।
ਕਿਹੜਾ ਰਿਸ਼ਤੇਦਾਰ ਦਾ ਸੱਚੀ ਮਾਰ ਗਿਆ ਸੀ।
ਤੂੰ ਤਾਂ ਮਿੱਠੀਆਂ ਮਾਰਨ ਲੱਗ ਗਿਆ ਹੂੰ ਲੁੱਚਾ
ਯਾਰ ਯਾਰ ਬੰਦਾ ਪੁੱਛਦਾ ਐਂ ਕਰ ਓਏ।
ਆਪਣੀ ਤਾਂ ਇਹ ਨਹੀਂ।
ਘਰੇ ਦੇ ਮਗਰ ਚੱਲ।
ਚੱਲ ਆ ਜਾ।
ਖੜ ਜਾ ਯਾਰ, ਖੜਤਾ ਯਾਰ, ਸੱਟ ਨਾ ਖਾ ਲਈ। ਅਰੇ ਅਰੇ ਅਰੇ, ਆ ਗਿਆ ਓਏ ਬਖਤੌਰ ਓਏ।
ਹਾਂ।
ਬੰਦਾ ਯਾਰ ਕਿਹੜਾ ਹੈ? ਜਾਣਦਾ ਤਾਂ ਨਹੀਂ ਕਾਕਾ।
ਭੋਲਾ ਨਾਂ ਲੈਂਦਾ ਸੀ ਭੋਲਾ।
ਨਾ ਯਾਰ ਭੋਲਾ ਆ ਫੜੀ ਮਾਰਿਆ ਯਾਰ।